ਵਿੱਦਿਆ ਦੇ ਅਦਾਰੇ ਬਿਲਕੁਲ ਸਾਡੇ ਲਈ ਬੰਦ ਹੋ ਚੁੱਕੇ ਹੈ। ਜਿੰਨੇ ਤੁਸੀਂ ਬੈਠੇ ਹੋ, ਇਹਨਾਂ ਚੋਂ ਕੋਈ ਵੀ ਬੰਦਾ ਆਪਣੇ ਬੱਚੇ ਨੂੰ ਡਾਕਟਰ ਨਹੀਂ ਬਣਾ ਸਕਦਾ। ਤੁਹਾਡੇ ਲਈ ਰਸਤਾ ਬੰਦ ਕਰ ਦਿੱਤਾ। ਤੁਸੀਂ ਆਈਪੀਐਸ, ਆਈਏਐਸ ਆਪਣੇ ਬੱਚੇ ਨੂੰ ਨਹੀਂ ਬਣਾ ਸਕਦੇ। ਤੁਹਾਡੇ ਲਈ ਵਿੱਦਿਆ ਦੇ ਰਸਤੇ ਬੰਦ ਕਰ ਦਿੱਤੇ। ਕਿੱਥੇ ਤੱਕ ਰੱਖ ਦਿੱਤਾ ਉਹਦਾ ਘੇਰਾ ਤੇ ਉਹਦਾ ਵਾਰਾ? ਸਿਰਫ ਤੇ ਸਿਰਫ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਤੱਕ ਭਰਤੀ ਸਾਡੇ ਬੱਚਿਆਂ ਦੀ। ਉਹ ਕਾਹਦੇ ਲਈ? ਭਾਰਤ ਦੇ ਡਾਕੂਆਂ ਦੀ ਰਾਖੀ ਕਰਨ ਵਾਸਤੇ। ਬਾਰ੍ਹਵੀਂ ਪੜ੍ਹ ਕੇ ਫੌਜ ਦੇ ਵਿੱਚ ਭਰਤੀ ਹੋ ਕੇ ਭਾਰਤ ਦੇ ਹਾਕਮਾਂ ਦੀ, ਡਾਕੂਆਂ ਦੀ ਰਾਖੀ ਕਰਨ ਵਾਸਤੇ। ਬਾਕੀ ਰਸਤੇ ਸਾਡੇ ਲਈ ਸਾਰੇ ਬੰਦ ਕਰ ਦਿੱਤੇ। ਇਸ ਕਰਕੇ ਅਸੀਂ ਆਜ਼ਾਦ ਨਹੀਂ ਹਾਂ। ਜੇ ਆਜ਼ਾਦ ਹੋਈਏ, ਉਸੇ ਸਕੂਲ ਦੇ ਵਿੱਚ ਮੁੱਖ ਮੰਤਰੀ ਦਾ ਬੱਚਾ ਪੜ੍ਹੇ, ਉੱਥੇ ਸਾਡਾ ਬੱਚਾ ਪੜ੍ਹੇ, ਉੱਥੇ ਸਾਡੇ ਨੌਕਰ ਦਾ ਬੱਚਾ ਪੜ੍ਹੇ। ਮੈਂ ਹਮੇਸ਼ਾ ਬੋਲਦਾ ਹੁੰਦਾ, ਉਦੋਂ ਗਾਹਾਂ ਅਸੀਂ ਇਲਾਜ ਨਹੀਂ ਕਰਾ ਸਕਦੇ। ਹਸਪੀਟਲ ਸਾਥੋਂ ਖੁੱਸ ਚੁੱਕਿਆ। ਪਿਓ ਨੂੰ ਕੈਂਸਰ ਹੋ ਜਾਂਦਾ, ਮਾਂ ਨੂੰ ਕੈਂਸਰ ਹੋ ਜਾਂਦਾ, ਪੁੱਤ ਕੋਲ ਪੰਜ ਕਿੱਲੇ ਜ਼ਮੀਨ ਦੇ। ਜਦੋਂ ਪਿਓ ਕਹਿੰਦਾ ਪੁੱਤਰ ਮੂਰਤੀ ਬਣਾਉਣ ਵਾਸਤੇ ਪੈਂਤੀ ਸੌ ਕਰੋੜ ਰੁਪਈਆ ਇਸ ਭਾਰਤ ਦੀ ਸਰਕਾਰ ਕੋਲੇ ਕਿੱਥੋਂ ਆ ਜਾਂਦਾ? ਇਹ ਸਾਡੇ ਮਨਾਂ ਦੇ ਵਿੱਚ ਸਵਾਲਾਂ ਦੇ ਉਬਾਲੇ ਚਾਹੀਦੇ ਆ ਤੇ ਇਹਦੇ ਸਵਾਲ ਪੁੱਛਣ ਵਾਸਤੇ ਅੱਜ ਦਿੱਲੀ ਦੀ ਧਰਤੀ ਤੇ ਬੈਠੇ ਆ। ਇੱਕ ਕਿਸਾਨ ਨੂੰ ਜਾ ਕੇ ਪੱਤਰਕਾਰ ਪੁੱਛਦਾ, ਕਹਿੰਦਾ ਜਿਹੜੀ ਇਹ ਪੰਜ ਕਿਲੋਮੀਟਰ ਮੀਟਰ ਦੇ ਉੱਤੇ ਪੈਂਤੀ ਸੌ ਕਰੋੜ ਰੁਪਈਆ ਲਾ ਕੇ ਮੂਰਤੀ ਬਣਾਈ ਆ, ਇਹਦਾ ਤੁਹਾਨੂੰ ਕਿੰਨਾ ਕੁ ਫਾਇਦਾ? ਉਹ ਸਧਾਰਨ ਕਿਸਾਨ ਜਿਹਦੇ ਪੈਰਾਂ 'ਚ ਧੋਤੀ ਪਾਈ ਹੋਈ ਹੈ ਪਰ ਜੁੱਤੀ ਨਹੀਂ ਹੈ, ਇੱਕ ਹੱਥ 'ਚ ਕਹੀ ਫੜੀ ਹੋਈ ਹੈ, ਉਹ ਖਾਲ ਦੇ ਵਿੱਚ ਖੜਿਆ ਤੇ ਖਾਲ 'ਚ ਪਾਣੀ ਨਹੀਂ ਹੈ। ਉਹ ਪੱਤਰਕਾਰ ਨੂੰ ਕਹਿੰਦਾ, ਮੈਂ ਇੱਥੇ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ, ਜੇ ਅਸੀਂ ਪੈਂਤੀ ਸੌ ਕਰੋੜ ਰੁਪਈਆ ਮਹਾਰਾਸ਼ਟਰ ਦੇ ਕਿਸਾਨਾਂ ਲਈ ਲਾਇਆ ਹੁੰਦਾ, ਸਾਡੀਆਂ ਹਾਲਤਾਂ ਸੁਧਰ ਜਾਣੀਆਂ ਸੀਗੀਆਂ। ਨਹੀਂ ਭਰਾਵੋ, ਆਹ ਤਿੰਨ ਕਾਨੂੰਨ ਬਣਾ ਕੇ ਭਾਰਤ ਦੀ ਸਰਕਾਰ ਨੇ ਇਸ ਉਦਯੋਗਪਤੀਆਂ ਦਾ ਚੌਕੀਦਾਰਾ ਕਰਕੇ ਉਦੋਂ ਗਾਹਾਂ ਲੰਘਣਾ ਸੀ। ਆਹ ਤਿੰਨੇ ਕਾਨੂੰਨ ਬਣਾਏ ਗਏ। ਕੀ ਕੀਤਾ? ਲੋਕਡਾਊਨ ਕਰ ਦਿੱਤਾ। ਕੀ ਕਹਿ ਕੇ? ਕਰੋਨਾ ਦੀ ਮਹਾਮਾਰੀ ਨਾਲ ਕਹਿੰਦੇ ਬਾਹਰ ਪਿੰਡਾਂ ਦੇ ਪਿੰਡ ਖਾਲੀ ਹੋ ਗਏ। ਜੇ ਮਰੇ, ਜੇ ਮਹਾਮਾਰੀ ਆਈ ਹੈ, ਜੇ ਕਰੋਨਾ ਹੈ, ਉਹਦੇ ਨਾਲ ਵੀ ਟੈਸਟ ਕਰਕੇ ਬਿਨਾਂ ਮਤਲਬ ਇੱਥੇ ਦੇ ਹਸਪਤਾਲਾਂ ਨੇ ਆਹ ਗਰੀਬ ਲੋਕਾਂ ਨੂੰ ਮਰਿਆ। ਜੇ ਕਰੋਨੇ ਨਾਲ ਬੰਦਾ ਮਰਦਾ ਤਾਂ ਅਮਿਤਾਭ ਤੇ ਅਮਿਤਾਭ ਬੱਚਨ ਜਿਹੜਾ ਫਿਲਮਾਂ ਦਾ ਐਕਟਰ ਹੈ, ਉਹ ਮਰਿਆ ਹੁੰਦਾ। ਕਿਹਾ ਗਿਆ ਉਹਦੇ ਪਰਿਵਾਰ ਨੂੰ ਕਰੋਨਾ, ਪਰ ਨਹੀਂ ਮਰੇ। ਉਹ ਵੀ ਅਸੀਂ ਆ ਕਿਰਤੀ ਲੋਕ, ਅਸੀਂ ਆ ਥੱਲੇ ਰਹਿਣ ਵਾਲੇ ਲੋਕ, ਆ ਸੜਕਾਂ ਤੇ ਲੋਕ ਰਹਿਣ ਵਾਲੇ ਕਰੋਨਾ ਨਾਲ ਨਹੀਂ ਮਰੇ। ਕਰੋਨਾ ਤਾਂ ਪੰਜਾਬ ਦੀ ਧਰਤੀ ਤੋਂ ਲੈ ਕੇ ਉਰੇ ਤੱਕ ਪੈਰਾਂ ਥੱਲੇ ਮਸਲਿਆ, ਪੈਰਾਂ ਥੱਲੇ। ਇਸ ਕਰਕੇ ਉਹਦੀ ਗਿਣਤੀ ਪੂਰੀ ਕਰਨ ਵਾਸਤੇ ਲੋਕ ਸਾਡੇ ਮਾਰੇ ਆ। ਜਦੋਂ ਪੰਜਾਬ ਦੇ ਅੰਦਰ ਪਟਿਆਲੇ ਦੇ ਹਸਪਤਾਲ ਨੂੰ ਤੁਸੀਂ ਚੈਲੰਜ ਕੀਤਾ, ਤੁਹਾਡੀ ਜਥੇਬੰਦੀ ਨੇ ਬਾਹਰ ਚ ਬਹਿ ਕੇ ਹਸਪਤਾਲ ਵਾਲਿਆਂ ਨੂੰ ਕਿਹਾ ਵੀ ਜੇ ਇੱਕ ਵੀ ਬੰਦਾ ਬਗੈਰ ਮਤਲਬ ਮਰ ਗਿਆ, ਤੁਹਾਡਾ ਸਾਰੇ ਪੰਜਾਬ ਦੇ ਅੰਦਰ ਜਲੂਸ ਕਰ ਦਿਆਂਗੇ। ਮੁੜ ਕੇ ਇੱਕ ਵੀ ਬੰਦਾ ਪੰਜਾਬ ਦੇ ਅੰਦਰ ਕਰੋਨਾ ਨਾਲ ਨਹੀਂ ਮਰਿਆ। ਇਸ ਕਰਕੇ ਭਰਾਵੋ, ਆਹ ਜਿਹੜੀ ਭਾਰਤ ਦੀ ਸਰਕਾਰ ਸਰਕਾਰ ਉਦੋਂ ਤੋਂ ਲੈ ਕੇ ਹੁਣ ਤੱਕ ਸਾਨੂੰ ਨੱਪ ਕੇ ਰਾਜ ਕਰ ਰਹੀ ਆ, ਇਹਦੇ ਲਈ ਅੱਜ ਸਾਡੇ ਦਰਵਾਜ਼ੇ ਦਿਮਾਗਾਂ ਦੇ ਖੋਲ੍ਹਣੇ ਚਾਹੀਦੇ ਆ। ਆਹ ਸਵਾਲ ਸਾਡੇ ਮਨਾਂ 'ਚ ਚਾਹੀਦੇ ਆ ਵੀ ਡੀਸੀ ਦਾ ਮੁੰਡਾ ਅੱਧ ਸਕੂਲ 'ਚ ਕਿਉਂ ਪੜ੍ਹਦਾ ਤੇ ਸਾਡੇ ਬੱਚੇ ਨਾਲ ਕਿਉਂ ਨਹੀਂ ਪੜ੍ਹਦਾ? ਇਹ ਸਵਾਲ ਇਦੋਂ ਗਾਹਾਂ ਬਣਾਉਣੇ ਆ। ਆਹ ਤਿੰਨ ਕਾਨੂੰਨ ਭਾਰਤ ਦੀ ਸਰਕਾਰ ਤੁਹਾਡੇ ਦਬਾਅ ਨਾਲ, ਤੁਹਾਡੀ ਤਾਕਤ ਨਾਲ ਇਹ ਤੇ ਫੌਰਨ ਲਕੀਰ ਮਾਰ ਸਕਦੀ ਹੈ। ਇਹਨਾਂ ਨੂੰ ਪਤਾ ਇਹ ਤਿੰਨ ਕਾਨੂੰਨਾਂ ਤੋਂ ਬਾਅਦ ਅੱਗੇ ਵਧਣਗੇ। ਇਹਨਾਂ ਦੇ ਹੱਥ ਹੁਣ ਤਾਂ ਸਾਡੇ ਹੱਥ ਇਹਨਾਂ ਦੀਆਂ ਗਰਦਨਾਂ ਤੱਕ ਨੇ। ਜੇ ਆਹ ਤਿੰਨੇ ਕਾਨੂੰਨਾਂ ਤੇ ਐ ਲਕੀਰ ਮਾਰਦੇ ਆ, ਆਹ ਕਿਰਤੀ ਲੋਕਾਂ ਦੇ ਹੱਥ ਸਾਡੀਆਂ ਗਰਦਨਾਂ ਤੱਕ ਪਹੁੰਚਣਗੇ। ਹਾਕਮੋ, ਕਿੰਨੇ ਜ਼ੋਰ ਲਾ ਲਿਓ, ਆਹ ਕਿਰਤੀ ਲੋਕ ਜਾਗ ਚੁੱਕੇ ਆ। ਇਹ ਕਹਿ ਕੇ ਆਇਆ ਘਰੇ ਵੀ ਸਾਡਾ ਆਟਾ ਉਦੋਂ ਗੁੰਨਿਓ ਜਦੋਂ ਅਸੀਂ ਜੰਗ ਦੇ ਮੈਦਾਨ ਅੰਦਰੋਂ ਆ ਗਏ। ਮੈਂ ਇੱਕ ਉਦਾਹਰਨ ਦੇ ਕੇ ਗੱਲ ਆਪਣੀ ਖਤਮ ਕਰਦਾ। ਅਸੀਂ ਮੋਦੀ ਸਾਹਿਬ ਉਹ ਲੋਕਾਂ, ਖੱਟਰ ਸਾਹਿਬ ਤੈਂ ਕਿਹਾ ਅਸੀਂ ਤੁਹਾਨੂੰ ਹਰਿਆਣੇ 'ਚ ਨਹੀਂ ਬੋਲਣ ਦਿੰਦੇ। ਸਾਢੇ ਗਿਆਰਾਂ ਵਜੇ ਸ਼ਾਮ ਨੂੰ ਬੋਲਿਆ ਵੀ ਸਾਢੇ ਗਿਆਰਾਂ ਵਜੇ ਖੱਟਰਾ ਤੇਰੇ ਹਰਿਆਣੇ 'ਚ, ਹਰਿਆਣਾ ਤੇਰੇ ਪਿਓ ਦਾ ਨਹੀਂ ਹੈ, ਹਰਿਆਣਾ ਸਾਡਾ, ਹਰਿਆਣੇ ਦੇ ਭਰਾ ਸਾਡੇ ਨੇ। ਤੁਸੀਂ ਵੱਖ-ਵੱਖ ਸਟੇਟਾਂ 'ਚ ਆਹ ਕਿਰਤੀ ਲੋਕਾਂ ਨੂੰ ਵੰਡ ਕੇ ਰਾਜ ਕਾਇਮ ਕਰਦੇ ਰਹੇ ਹੋ, ਸਾਨੂੰ ਅੱਤਵਾਦੀ ਕਹਿ ਕੇ ਮਾਰਦੇ ਰਹੇ ਹੋ, ਇਧਰੋਂ ਮੁਸਲਮਾਨ ਕਹਿ ਕੇ ਮਾਰਦੇ ਰਹੇ ਹੋ, ਪਰ ਅੱਜ ਬਹੁਤ ਤੁਸੀਂ ਭਲਾਈ ਦੇ ਪਾਤਰ ਹੋ। ਜਿਹੜੀਆਂ ਸਾਰੀਆਂ ਸਟੇਟਾਂ ਦੀ ਗਲ ਬੱਕੜੀ ਪਈ ਹੈ, ਪੰਜਾਬ ਨੂੰ ਆਗੂ ਮੰਨਿਆ। ਪੰਜਾਬ ਸ਼ੁਰੂ ਤੋਂ ਲੈ ਕੇ ਆਜ਼ਾਦੀ ਦੇ ਜੰਗ ਦੇ ਵਿੱਚ ਲੜਦਾ ਰਿਹਾ। ਤੁਸੀਂ ਉਹਨਾਂ ਦੇ ਵਾਰਸ ਹੋ ਭਰਾਵੋ, ਜਿਹੜੇ ਘਰੋਂ ਇਹ ਕਹਿ ਕੇ ਚੱਲੇ ਆ, ਸਾਡੀਆਂ ਮਾਵਾਂ ਨੇ, ਸਾਡੀਆਂ ਘਰ ਵਾਲੀਆਂ ਨੇ ਸਾਨੂੰ ਸਤਿਕਾਰ ਨਾਲ ਤੋਰਿਆ। ਉਦੋਂ ਪਤਾ ਸੀ ਗੋਲੀ ਚੱਲ ਸਕਦੀ ਹੈ, ਛਾਤੀਆਂ 'ਚ ਵੱਜ ਸਕਦੀ ਹੈ, ਪਰ ਕਹਿ ਕੇ ਤੋਰਿਆ ਵੀ ਖਾਲੀ ਨਾ ਮੁੜਿਓ। ਮੈਂ ਦੱਸਦਾ ਤੁਹਾਨੂੰ, ਜਦੋਂ ਮਹਾਰਾਣੀ ਜਿੰਦਾ ਨੇ ਸ਼ਾਮ ਸਿੰਘ ਅਟਾਰੀ ਨੂੰ ਇੱਕ ਚਿੱਠੀ ਲਿਖੀ ਹੈ, ਚਿੱਠੀ ਦੇ ਵਿੱਚ ਲਿਖਦੀ ਹੈ, ਕਹਿੰਦੀ ਜਰਨੈਲਾ ਅੱਜ ਘਰੇ ਬੈਠਣ ਦਾ ਟਾਈਮ ਨਹੀਂ ਹੈ, ਪੰਜਾਬ ਦਾ ਰਾਜ ਖੁੱਸਦਾ ਜਾ ਰਿਹਾ ਹੈ ਤੇ ਤੂੰ ਘਰੇ ਬੈਠਿਆ ਹੈ। ਸ਼ਾਮ ਸਿੰਘ ਅਟਾਰੀ ਨੇ ਉਹ ਚਿੱਠੀ ਪੜ੍ਹੀ ਹੈ, ਲੂੰ ਕੰਡਾ ਖੜਾ ਹੋਇਆ, ਡੋਲੇ ਫਰਕਿਆ, ਤਿਆਰ ਹੋਇਆ, ਜੰਗ ਦਾ ਸਾਜੋ ਸਮਾਨ ਚੱਕਿਆ ਤੇ ਕਿਰਪਾਨ ਪਾ ਕੇ ਮਿਆਨ ਦੇ ਅੰਦਰ ਘੋੜਾ ਖੋਲਿਆ ਕਿਲੇ ਦੇ ਉੱਤੋਂ, ਘੋੜੇ ਤੇ ਸਵਾਰ ਹੋ ਕੇ ਜਦੋਂ ਸ਼ਾਮ ਸਿੰਘ ਅਟਾਰੀ ਦਰਵਾਜ਼ੇ ਤੋਂ ਬਾਹਰ ਨਿਕਲਣ ਲੱਗਿਆ, ਧਰਮ ਪਤਨੀ ਉੱਠ ਕੇ ਆਉਂਦੀ ਹੈ, ਸਰਦਾਰ ਜੀ ਖੜੋ, ਘੋੜੇ ਦੀ ਲਗਾਮ ਫੜੀ ਹੈ, ਮੈਨੂੰ ਪਤਾ ਜੰਗ ਦੇ ਮੈਦਾਨ ਅੰਦਰ ਜਾ ਰਹੇ ਹੋ, ਹੋ ਸਕਦਾ ਜੰਗ ਦੇ ਮੈਦਾਨ ਅੰਦਰ ਤੁਸੀਂ ਸ਼ਹੀਦ ਹੋ ਜਾਓ, ਜਾਂਦੀ ਵਾਰ ਦੀ ਕੋਈ ਨਿਸ਼ਾਨੀ ਦੇ ਕੇ ਜਾਓ। ਸ਼ਾਮ ਸਿੰਘ ਅਟਾਰੀ ਨੇ ਉਹ ਕਿਰਪਾਨ ਨੂੰ ਮਿਆਨ ਵਿੱਚੋਂ ਕੱਢਿਆ, ਮਿਆਨ ਆਪਣੀ ਪਤਨੀ ਨੂੰ ਫੜਾ ਕੇ ਮੱਥੇ ਨਾਲ ਕਿਰਪਾਨ ਲਾ ਕੇ ਜੰਗ ਨੂੰ ਨਿਕਲਿਆ ਤੇ ਸ਼ਹੀਦ ਹੋ ਕੇ ਉਹਦੀ ਖਬਰ ਘਰੇ ਪਹੁੰਚੀ ਹੈ। ਉਹਦੇ ਵਾਰਸੋਂ ਮਿਆਨਾ ਕਿਰਪਾਨ ਚੋਂ ਕੱਢ ਕੇ ਜੰਗ ਦੇ ਮੈਦਾਨ ਅੰਦਰ ਬੈਠੇ ਆ, ਕਾਨੂੰਨ ਕਾਲੇ ਵਾਪਸ ਕਰਾ ਕੇ ਜਾਵਾਂਗੇ। ਨਹੀਂ ਭਰਾਵੋ, ਉਹੀ ਸੁਨੇਹਾ ਜਾਊਗਾ ਘਰੇ ਜਿਹੜਾ ਸ਼ਾਮ ਸਿੰਘ ਅਟਾਰੀ ਦਾ ਗਿਆ ਸੀ। ਉਹਦੇ ਵਾਰਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਕਾਲੇ ਕਾਨੂੰਨ ਰੱਦ ਕਰੋ।